ਚਿੱਟਾ ਲਿਆਉਣ ਵਾਲੇ ਨੇ ਅਕਾਲੀ ਨੇ। ਪਹਿਲਾਂ ਹੈਗਾ ਸੀ ਉਦੋਂ ਪਹਿਲਾਂ ਚਿੱਟਾ ਕਿਤੇ?
ਅੱਜ Sukhbir ਬਾਦਲ ਦਾ ਮੈਂ ਬਿਆਨ ਸੁਣ ਰਿਹਾ ਸੀ, ਅੱਜ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਕਹਿੰਦੇ ਕਿ ਸਾਡਾ ਨਾਂ ਬੇਅਦਬੀ 'ਚ ਜੋੜ ਦਿੱਤਾ ਗਿਆ, ਕਹਿੰਦੇ ਇੱਕ ਜਗ੍ਹਾ ਤੇ ਸਾਡਾ ਨਾਂ ਨਹੀਂ ਆਇਆ। ਅੱਜ ਕਿੰਨੇ ਸਾਲ ਬੀਤ ਗਏ ਨੇ 2015 ਤੋਂ ਬਾਅਦ।
ਜਦੋਂ ਉੱਥੇ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋਇਆ ਸੀਗਾ, ਉੱਥੇ ਜਿਵੇਂ ਬੁੜੀ ਦੱਬ ਕੇ ਹੁੰਦੇ ਨੇ ਮੂੰਹ ਉਹਨੇ ਐਂ ਕਰ ਰੱਖਿਆ ਸੀਗਾ। ਜਦੋਂ ਪੁੱਛਦੇ ਸੀਗੇ ਤਖਤ ਦੇ ਜਥੇਦਾਰ ਵੀ ਤੈਂ ਕੰਮ ਕੀਤਾ, ਬੇਅਦਬੀ ਕੀਤੀ ਆ, ਉਦੋਂ ਕਿਵੇਂ ਕਹਿੰਦੇ ਹਾਂ। ਤੇ ਉਸ ਵੇਲੇ ਜਿਹੜਾ ਜਗਦੀਸ਼ ਭੋਲਾ ਸੀ, ਉਹਨੇ ਬਿਆਨ, ਮੈਂ ਤਾਂ ਹਰੇਕ ਗੱਲ ਉਹਦੇ ਬਿਆਨ ਹੋਏ ਸੀ ਉਦੋਂ ਪੂਰੇ ਮੀਡੀਆ ਦੇ ਵਿੱਚ ਇਹਦਾ ਨਾਂ ਆਇਆ ਸੀ, ਅਖਬਾਰਾਂ 'ਚ ਕਿ ਸਾਰੇ ਮਜੀਠੀਆ ਮੀਠੀਆ ਵੀ ਮਜੀਠੀਆ ਦਾ ਨਾਂ ਲਿਆ ਤੇ ਮਜੀਠੀਆ ਦਾ। ਪਰ ਉਦੋਂ ਸਰਕਾਰ ਇਹਨਾਂ ਦੀ ਸੀ, ਇਹਨਾਂ ਚੱਕ ਚੱਕ ਕੇ ਉੱਥੇ ਗੱਲ ਨਹੀਂ ਸੁਣੀ ਹੈਗੀ। ਇਹਨਾਂ ਸਰਕਾਰ ਵੇਲੇ ਇਹਨਾਂ ਨੇ ਚੰਮਦੀਆਂ ਚਲਾਈਆਂ, Punjab ਨੂੰ ਨਸ਼ੇ ਵੱਲ ਧੱਕਣ ਵਾਲੇ ਕਾਰੋਬਾਰੀ ਇਹ ਲੈ ਕੇ ਆਉਣ ਵਾਲੇ ਨੇ ਇੱਥੇ। ਕੈਪਟਨ ਕਹਿੰਦਾ ਸੀਗਾ ਜਦੋਂ ਮੁੱਖ ਮੰਤਰੀ ਬਣਿਆ, ਚਿੱਟਾ ਉਦੋਂ ਆ ਗਿਆ ਸੀ, ਕਹਿੰਦਾ ਸੀ ਮੈਂ ਬੇਅਦਬੀਆਂ ਦੇ ਵੀ 4 ਦਿਨਾਂ ਹਫ਼ਤਿਆਂ ਦੇ, ਕਹਿੰਦਾ ਵੀ ਨਾਲੇ ਬੇਅਦਬੀਆਂ ਨੇ ਸਾਹਿਬ ਲੈ ਕੇ ਦੇਊਂਗਾ ਤੇ ਇੱਕ ਨਾਲੇ ਗੁਰੂ ਗ੍ਰੰਥ ਸਾਹਿਬ ਗੁਟਕਾ ਸਾਹਿਬ ਦੇ ਹੱਥ ਰੱਖੇ, ਕਹਿੰਦਾ 4 ਹਫ਼ਤਿਆਂ 'ਚ ਨਸ਼ਾ ਬੰਦ ਕਰ ਦੂੰਗਾ। ਨਾ ਦਾ ਕੈਪਟਨ ਨੇ ਨਸ਼ਾ ਬੰਦ ਕਰਿਆ, ਨਾ ਹੋਰ ਕਿਸੇ ਨੇ ਕਰਿਆ।
ਕਾਂਗਰਸ ਬੀਜੇਪੀ ਦੇ ਲੀਡਰ ਕੁਝ ਬੋਲੇ ਨੇ ਬਿਕਰਮ ਮਜੀਠੀਆ ਦੇ ਹੱਕ ਦੇ, ਪਹਿਲਾਂ ਉਹਨੂੰ ਕਹਿੰਦੇ ਤਸਕਰ ਕਹਿੰਦੇ ਸੀ, ਅੱਜ ਹੱਕ 'ਚ, ਉਹਨਾਂ ਬਾਰੇ ਕੀ ਕਹੋਗੇ?
ਉਹੀ ਆ ਨਾ ਹੁਣ ਸਾਰੇ ਇਹ ਨਾ, ਹੁਣ ਤੁਹਾਨੂੰ ਕਿਆ ਪਤਾ ਘਿਓ ਖਿਚੜੀ ਨੇ ਤੁਹਾਨੂੰ ਗਜਲੀ ਗੱਲ ਤੁਹਾਨੂੰ ਮੈਂ ਦੱਸ ਦਿੱਤੀ ਵੀ ਇਹਨਾਂ ਨੂੰ ਸਾਰਿਆਂ ਨੂੰ ਅੰਮ੍ਰਿਤਪਾਲ ਤੋਂ ਡਰ ਹੋ ਰਿਹਾ। ਕੱਲਾ ਫੜਨ ਨਾਲ ਗੱਲ ਚੱਲ ਲੈਣੀ, ਜਦ ਇਹਨੂੰ ਅੰਦਰ ਕਰਕੇ ਜਿਵੇਂ ਗਰੀਬਾਂ ਦੇ ਘਰ ਢਾਹੇ ਨੇ ਨਾ, ਜਿਹੜੇ ਛੋਟੇ ਸੀਗੇ ਨਸ਼ਾ ਤਸਕਰ, ਉਹਨਾਂ ਦੇ ਵਿਚਾਰਿਆਂ ਦੇ ਪਲਾਟਾਂ ਦੇ ਵਿੱਚ ਪਾਏ ਛੋਟੇ ਛੋਟੇ ਮਕਾਨ, ਉਹ ਢਾਹ ਤੇ। ਤੇ ਹੁਣ ਪਤਾ ਲੱਗੂਗਾ ਵੀ ਹੁਣ ਇਹਦਾ ਪੀਲਾ ਪੰਜਾ ਜਾਂਦਾ ਕਿ ਨਹੀਂ, ਜਾਣਾ ਚਾਹੀਦਾ ਸੀ ਹੁਣ ਨੂੰ ਤਾਂ।
ਬਿਕਰਮ ਮਜੀਠੀਆ ਇਸ ਸਮੇਂ ਵਿਜੀਲੈਂਸ ਦੀ ਕੜੱਕੀ ਦੇ ਵਿੱਚ ਫਸਿਆ ਹੋਇਆ, ਰਿਮਾਂਡ ਤੇ ਚੱਲ ਰਿਹਾ, ਪੁੱਛਗਿੱਛ ਅਧਿਕਾਰੀ ਲਗਾਤਾਰ ਕਰ ਰਹੇ ਨੇ। ਤਾਂ ਅਜਿਹੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਾਬਕਾ ਅਫਸਰ ਸਾਹਮਣੇ ਆ ਰਹੇ ਨੇ, ਕੱਲ ਸਾਬਕਾ ਡੀਜੀਪੀ ਸਰਦਾਰ ਚਟੋਪਾਧਿਆ ਸਾਹਮਣੇ ਆਏ ਤਾਂ ਉਹਨਾਂ ਨੇ ਤਾਂ ਸਪਸ਼ਟ ਕਹਿ ਦਿੱਤਾ ਕਿ ਬਿਕਰਮ ਮਜੀਠੀਆ ਦੇ ਤਸਕਰਾਂ ਦੇ ਨਾਲ 100% ਦੀ ਲਿੰਕ ਸੀ। ਅੱਜ ਈਡੀ ਦੇ ਸਾਬਕਾ ਅਧਿਕਾਰੀ, ਸਾਬਕਾ ਡਿਪਟੀ ਡਾਇਰੈਕਟਰ ਨਿਰੰਜਣ ਸਿੰਘ ਵੀ ਬਿਆਨ ਦਰਜ ਕਰਵਾ ਕੇ ਆਏ ਨੇ, ਤਾਂ ਉਹਨਾਂ ਨੇ ਵੀ ਕਹਿ ਦਿੱਤਾ ਕਿ ਜਾਂਚ ਕੀਤੀ ਜਾ ਰਹੀ ਸੀ, ਪਰ ਉਹਨਾਂ ਦਾ ਤਬਾਦਲਾ ਤਾਂ ਜਲੰਧਰ ਤੋਂ ਸਿੱਧਾ ਕਲਕੱਤੇ ਦਾ ਕਰ ਦਿੱਤਾ ਸੀ। ਅਕਾਲੀ ਦਲ ਦੀ ਸਰਕਾਰ ਸੀ ਉਸ ਸਮੇਂ, ਪਰ ਜਿਸ ਸਰਕਾਰ ਤੇ ਜ਼ਿੰਮੇਵਾਰੀ ਸੀ Punjab ਨੂੰ ਬਚਾਉਣ ਦੀ, Punjab ਦੀ ਨੌਜਵਾਨੀ ਨੂੰ ਬਚਾਉਣ ਦੀ, ਪੰਥਕ ਸਰਕਾਰ ਨੂੰ, ਪਰ ਉਸ ਤੇ ਹੁਣ ਚਰਚਾ ਵੀ ਚੱਲ ਰਹੀ ਹੈ। ਜਿਸ ਤਰੀਕੇ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਦਾ ਬਿਆਨ ਆਇਆ ਕਿ ਬੜਾ ਮੰਦਭਾਗਾ, ਇਹਨਾਂ ਦੀ ਜ਼ਿੰਮੇਵਾਰੀ ਤਾਂ Punjab ਦੀ ਨੌਜਵਾਨੀ ਨੂੰ ਬਚਾਉਣ ਦੀ ਸੀ, ਪਰ ਜੇਕਰ ਇਹਨਾਂ ਤਸਕਰਾਂ ਦੇ ਨਾਲ ਲਿੰਕ ਨੇ ਤਾਂ ਪਰ Punjab ਦਾ ਇਹਨਾਂ ਨੇ ਘਾਣ ਕੀਤਾ ਹੈ। ਸਾਡੇ ਨਾਲ ਅਰਬਾਂ ਖਰਬਾਂ ਤਰਨਾ ਦਲ ਦੇ ਜਥੇਦਾਰ ਬਾਬਾ ਰਾਜ ਸਿੰਘ ਨੇ, ਗੱਲਬਾਤ ਕਰਾਂਗੇ, ਕਿਉਂਕਿ ਪੰਥ ਦੀ ਸਰਕਾਰ ਸੀ, ਜਿਸ ਤਰੀਕੇ ਦੇ ਨਾਲ ਇਹਨਾਂ ਦੇ ਗੰਭੀਰ ਇਲਜ਼ਾਮ ਲੱਗੇ, ਚਾਹੇ ਡੀਐਸਪੀ ਭੋਲੇ ਨੇ ਨਾਮ ਲਿਆ ਹੋਵੇ ਬਿਕਰਮ ਮਜੀਠੀਏ ਦਾ, ਜਾਂ ਫਿਰ ਉਸ ਤੋਂ ਬਾਅਦ 2021 ਦੇ ਵਿੱਚ ਕੇਸ ਦਰਜ ਹੋਇਆ ਹੋਵੇ, ਤਾਂ ਹੁਣ ਜਾਂਚ ਚੱਲ ਰਹੀ ਹੈ। ਤਾਂ ਕਾਨੂੰਨ ਨੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੇਣਾ। ਪਰ ਇਸ ਵਾਰ ਸਰਕਾਰ ਕਹਿ ਰਹੀ ਆ, Punjab ਸਰਕਾਰ, ਜਿਸ ਤਰ੍ਹਾਂ ਮੁੱਖ ਮੰਤਰੀ ਦਾ ਬਿਆਨ ਆਇਆ ਕਿ ਅਸੀਂ ਪੱਕੇ ਸਬੂਤਾਂ ਦੇ ਨਾਲ ਹੱਥ ਪਾਇਆ, ਸਾਡੇ ਕੋਲ ਪੂਰੇ ਕਾਗਜ਼ ਨੇ, ਤੇ ਦੂਜੇ ਪਾਸੇ ਸਰਕਾਰੀ ਵਕੀਲ ਕਹਿ ਰਹੇ ਨੇ ਕਿ 540 ਕਰੋੜ ਦੀ ਹੇਰ ਫੇਰ ਆ, ਪਰ ਹੁਣ ਮਾਮਲਾ ਕਾਨੂੰਨ ਦੇ ਅਧੀਨ ਆ। ਤਾਂ ਅਜਿਹੇ ਦੇ ਵਿੱਚ ਸਾਡੇ ਨਾਲ ਜਥੇਦਾਰ ਰਾਜਾ ਰਾਜ ਸਿੰਘ ਨੇ ਗੱਲਬਾਤ ਕਰਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਦੀਆਂ ਲਾਡਲੀਆਂ ਫੌਜਾਂ ਕੀ ਸੋਚਦੀਆਂ ਨੇ? ਕਿਉਂਕਿ 2007 ਤੋਂ ਲੈ ਕੇ 2017 ਤੱਕ ਪੰਥਕ ਸਰਕਾਰ ਸੀ, ਅਕਾਲੀ ਦਲ ਦੀ ਸਰਕਾਰ ਸੀ, ਜਿਨ੍ਹਾਂ ਦੀ ਜ਼ਿੰਮੇਵਾਰੀ ਸੀ Punjab ਦੀ ਨੌਜਵਾਨੀ ਨੂੰ ਬਚਾਉਣਾ। ਅਜਿਹੇ ਦੇ ਵਿੱਚ ਹੁਣ ਬਿਕਰਮ ਮਜੀਠੀਆ ਵਿਜੀਲੈਂਸ ਦੇ ਅੜਿੱਕੇ ਚੜ੍ਹਿਆ ਤੇ ਰਿਮਾਂਡ ਵੀ ਚੱਲ ਰਿਹਾ, ਤੇ ਹੁਣ ਸਾਬਕਾ ਅਫਸਰ ਕਹਿ ਰਹੇ ਨੇ ਕਿ ਤਸਕਰਾਂ ਦੇ ਨਾਲ ਲਿੰਕ ਸੀ, ਇਹ ਡਰੱਗ ਤਸਕਰੀ ਕਰਵਾਉਂਦੇ ਸੀ।
ਦੇਖੋ, ਜਿਹੜਾ ਉਸ ਟਾਈਮ ਬਾਦਲ ਦੀ ਸਰਕਾਰ ਸੀ ਤੇ ਇਹਨਾਂ ਨੇ Punjab ਦਾ ਰੱਜ ਕੇ ਘਾਣ ਕੀਤਾ। ਜਿਹੜਾ ਅਸੀਂ ਤਾਂ ਪਹਿਲਾਂ ਤੋਂ ਕਹਿ ਰਹੇ ਹਾਂ ਵੀ ਜਿਹੜੇ ਚਿੱਟਾ ਲਿਆਉਣ ਵਾਲੇ ਨੇ ਅਕਾਲੀ ਨੇ, ਉਹ ਪਹਿਲਾਂ ਹੈਗਾ ਸੀ, ਉਦੋਂ ਪਹਿਲਾਂ ਚਿੱਟਾ ਕਿਤੇ? ਇਹ ਜਵਾਬ ਦੇਣ ਅਕਾਲੀ, ਉਦੋਂ ਪਹਿਲਾਂ ਕਿੱਥੇ ਚਿੱਟਾ ਸੀਗਾ? ਫੀਮ ਭੁੱਕੀ ਹੁੰਦੀ ਸੀ। ਇਹਨਾਂ ਨੇ ਚਿੱਟਾ ਲਿਆਂਦਾ ਮਜੀਠੀਏ ਵਰਗਿਆਂ ਨੇ। ਤੇ ਉਸ ਵੇਲੇ ਜਿਹੜਾ ਜਗਦੀਸ਼ ਭੋਲਾ ਸੀ, ਉਹਨੇ ਬਿਆਨ, ਮੈਂ ਤਾਂ ਹਰੇਕ ਗੱਲ ਉਹਦੇ ਬਿਆਨ ਹੋਏ ਸੀ ਉਦੋਂ, ਪੂਰੇ ਮੀਡੀਆ ਦੇ ਵਿੱਚ ਇਹਦਾ ਨਾਂ ਆਇਆ ਸੀ, ਅਖਬਾਰਾਂ 'ਚ ਕਿ ਸਾਰੇ ਮਜੀਠੀਆ ਮੀਠੀਆ ਵੀ ਮਜੀਠੀਏ ਦਾ ਨਾਂ ਲਿਆ ਤਾਂ ਮਜੀਠੀਏ ਦਾ। ਪਰ ਉਦੋਂ ਸਰਕਾਰ ਇਹਨਾਂ ਦੀ ਸੀ, ਇਹਨਾਂ ਚੱਕ ਚੱਕ ਕੇ ਉਹ ਤੇ ਗੱਲ ਨਹੀਂ ਸੁਣੀ ਹੈਗੀ। ਇਹਨਾਂ ਸਰਕਾਰ ਵੇਲੇ ਇਹਨਾਂ ਨੇ ਚੰਮਦੀਆਂ ਚਲਾਈਆਂ, Punjab ਨੂੰ ਨਸ਼ੇ ਵੱਲ ਧੱਕਣ ਵਾਲੇ ਕਾਰੋਬਾਰੀ ਇਹ ਲੈ ਕੇ ਆਉਣ ਵਾਲੇ ਨੇ ਇੱਥੇ ਅਕਾਲੀ, ਤੇ ਇਹਨਾਂ ਦੀ ਪੂਰੀ ਜਾਂਚ ਹੋਣੀ ਚਾਹੀਦੀ। ਇਹਨੂੰ ਸਜ਼ਾ, ਜਿਹੜੇ ਮਾਵਾਂ ਦੇ ਪੁੱਤ ਮਰੇ ਨੇ ਇੰਨੇ ਓਵਰਡੋਜ਼ ਨਾਲ, ਚਿੱਟੇ ਨਾਲ ਮਰ ਗਏ, ਜੇ ਅੱਜ ਵੀ ਮਰ ਰਹੇ ਨੇ, ਇਹਨਾਂ ਦੀ ਦੇਣ ਅਕਾਲੀਆਂ ਦੀ ਸਰਕਾਰ ਦੀ। ਇਹਨਾਂ ਨਾਲ ਪੂਰਾ ਜਿਹੜਾ ਹੈਗਾ ਉਹ ਇਨਸਾਫ ਕਰਨਾ ਚਾਹੀਦਾ ਸਰਕਾਰ ਨੂੰ। ਜਿਹੜੇ ਮਾਵਾਂ ਦੇ ਪੁੱਤ ਮਰੇ ਨੇ, ਜੇ ਇਹਨਾਂ ਨੂੰ ਪੂਰੇ ਠੋਕ ਦੇਣਾ ਚਾਹੀਦਾ ਫੜ ਕੇ। ਤੇ ਜਿਹੜੇ ਜਿਵੇਂ ਹੁਣ ਆਏ ਨੇ, ਜਿਹੜੇ ਇਹਨਾਂ ਨੇ ਮਨਮਰਜ਼ੀਆਂ ਕਰਦੇ ਨੇ, ਜੇ ਕੋਈ ਇਹਨਾਂ ਦੇ ਖਿਲਾਫ ਬੋਲਦਾ ਸੀ, ਜਿਸ ਤਰ੍ਹਾਂ ਹੁਣ ਸਾਬਕਾ ਡੀਜੀਪੀ ਆ ਰਹੇ ਨੇ ਜਾਂ ਹੋਰ ਨੇ, ਉਹ ਬਿਆਨ ਦਰਜ ਕਰਾਈ ਜਾਂਦੇ ਨੇ। ਜਗਦੀਸ਼ ਭੋਲਾ ਕਹੀ ਜਾਂਦਾ ਸੀ ਪਹਿਲਾਂ ਤੋਂ ਹੀ, ਸੁਣਿਆ ਉਦੋਂ ਕਿਸੇ ਸਰਕਾਰ ਨੇ? ਇਹਨਾਂ ਦੀ ਸਰਕਾਰਾਂ ਸੀ, ਫਿਰ ਕਾਂਗਰਸ ਦੀ ਆ ਗਈ। ਜਿਹੜੇ ਕਾਂਗਰਸੀ ਉਦੋਂ ਰੌਲਾ ਪਾਉਂਦੇ ਸੀ ਵੀ ਇਹ ਨਸ਼ਾ ਲਿਆਉਣ ਵਾਲੇ ਨੇ, ਅੱਜ ਉਹਨਾਂ ਦੇ ਹੱਕ ਦੀਆਂ ਗੱਲਾਂ ਕਰਦੇ ਫਿਰਦੇ ਨੇ। ਇਹ ਸਾਰੇ ਇੱਕੋ ਚੱਟੇ ਬੱਟੇ ਨੇ ਵੀ ਜਦੋਂ ਉਹਨਾਂ ਸਰਕਾਰ ਆ ਗਈ ਕਿਸੇ ਨੇ ਬੋਲਣਾ। ਜੇ ਬਾਦਲ ਦੀ ਸਰਕਾਰ ਆਉਂਦੀ ਸੀ ਕਾਂਗਰਸ ਨਹੀਂ ਸੀ ਬੋਲਦੇ, ਕਾਂਗਰਸੀ ਨਹੀਂ ਬੋਲਦੇ, ਜੇ ਕਾਂਗਰਸੀ ਫਿਰ ਬਾਦਲ ਕੇ ਨਹੀਂ ਚੁੱਪ ਹੋ ਜਾਂਦੇ ਤੇ ਇੱਕ ਦੂਜੇ ਦੀ ਖਾਣ ਸਾਂਢ ਸੀਗੀ। ਪਰ ਹੁਣ ਭਗਵੰਤ ਮਾਨ ਦੀ ਸਰਕਾਰ ਆਈ ਹੈ, ਜੇ ਇਹਨਾਂ ਨੇ ਫੜਿਆ ਫਿਰ ਮੈਂ ਹੁਣ ਕਹਿਣਾ ਚਾਹੁੰਦਾ ਵੀ ਚੰਗੀ ਤਰ੍ਹਾਂ ਸ਼ਿਕੰਜਾ ਕੱਸਿਓ, ਇਹਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਤੇ ਮੈਂ ਹੋਰ ਵੀ ਕਹਿਣਾ, ਇਕੱਲਾ ਫੜਨ ਨਾਲ ਗੱਲ ਚੱਲ ਲੈਣੀ, ਜਦ ਇਹਨੂੰ ਅੰਦਰ ਕਰਕੇ ਜਿਵੇਂ ਗਰੀਬਾਂ ਦੇ ਘਰ ਢਾਹੇ ਨੇ ਨਾ, ਜਿਹੜੇ ਛੋਟੇ ਸੀਗੇ ਨਸ਼ਾ ਤਸਕਰ, ਉਹਨਾਂ ਦੇ ਵਿਚਾਰਿਆਂ ਦੇ ਪਲਾਟਾਂ ਦੇ ਵਿੱਚ ਪਾਏ ਛੋਟੇ ਛੋਟੇ ਮਕਾਨ, ਉਹ ਢਾਹ ਤੇ। ਤੇ ਹੁਣ ਪਤਾ ਲੱਗੂਗਾ ਵੀ ਹੁਣ ਇਹਦਾ ਇੱਧਰ ਪੀਲਾ ਪੰਜਾ ਜਾਂਦਾ ਕਿ ਨਹੀਂ ਜਾਣਾ ਚਾਹੀਦਾ ਸੀ ਹੁਣ ਨੂੰ ਤਾਂ। ਇਹਨਾਂ ਦੀ ਵੀ ਮਲੀਆਮੇਟ ਕਰ ਦੋ ਸਾਰਾ। ਇਹਨਾਂ ਨੇ ਗੁਰੂ ਜਿਹੜਾ ਹੈਗਾ ਬੇਅਦਬੀਆਂ ਵੀ ਇਹਨਾਂ ਨੇ ਕਰਾਈਆਂ ਨੇ। ਤੇ ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹਣਾ ਤੇ ਕੇਜਰੀਵਾਲ ਨੂੰ ਕਹਿਣਾ ਚਾਹੁੰਦਾ, ਜਦੋਂ ਤੁਸੀਂ ਸਰਕਾਰ ਬਣਾਈ, ਤੁਸੀਂ ਕਹਿੰਦੇ ਬੇਅਦਬੀਆਂ ਦੇ ਮੁਲਜ਼ਮ ਅਸੀਂ 24 ਘੰਟਿਆਂ 'ਚ ਫੜ ਲਾਂਗੇ। ਤੁਹਾਡੀ ਸਰਕਾਰ ਦੇ ਸਾਰਾ ਆਹ ਸਾਲ ਇੱਕ ਰਹਿ ਗਿਆ। ਜੇ Punjab ਵਾਸਤੇ ਕੁਝ ਕਰਨਾ ਚਾਹੁੰਦੇ ਹੋ, ਜੇ ਤੁਹਾਨੂੰ ਹੁਣ ਮਾੜੀ ਮੋਟੀ ਹੈਗੀ ਆ ਜਾਗ ਆਈ ਆ, ਜਿੱਥੇ ਨਸ਼ਾ ਤਸਕਰਾਂ ਨੂੰ ਤੁਸੀਂ ਫੜਨ ਲੱਗੇ ਹੋ, ਸਾਰੇ ਹੋਰ ਵੀ ਬਹੁਤ ਸਾਰੇ ਹੈਗੇ ਨੇ ਜਿਹੜੇ, ਉਹ ਵੀ ਸਾਰੇ ਵੱਡੇ ਮਗਰਮੱਛ ਫੜੋ। ਤੇ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਾਈ ਆ, ਉਹ ਜਿਹੜੇ ਆਪਣੇ ਉਸ ਟਾਈਮ ਇਹਨਾਂ ਦਾ ਨਾਂ ਆਇਆ ਵਾ ਬਾਦਲ ਕਿਆਂ ਦਾ ਸਾਰਿਆਂ ਦਾ, ਜਿਹੜਾ ਉੱਥੇ ਕਾਂਡ ਹੋਇਆ ਸੀ, ਬਹਿਬਲ ਜਿਹੜਾ ਕਾਂਡ ਹੋਇਆ, ਉਹਦੇ ਵਿੱਚ ਹਜੇ ਉਹ ਇਹਨਾਂ ਨੂੰ ਚਲਾਨ ਵੀ ਫੇਸ ਕਰਨਾ ਚਾਹੀਦਾ। ਕਿਹੜੇ ਕਿਹੜੇ ਉਦੋਂ ਬਾਦਲ ਵਰਗੇ ਸਾਰੇ ਉਹਦੇ ਵਿੱਚ ਨੇ। ਕੋਟਕਪੂਰੇ ਵਾਲਾ ਚਲਾਨ ਪੇਸ਼ ਕਰਤਾ, ਉਹਨਾਂ ਵਿੱਚ ਬਾਦਲਾਂ ਦਾ ਨਾਂ ਆ ਗਿਆ, ਕੋਈ ਫੜਦਾ ਨਹੀਂ ਹੈਗਾ। ਤੇ ਜਿਹੜਾ ਅਸੀਂ ਕਹਿਣਾ ਚਾਹੁੰਦਾ Punjab ਸਰਕਾਰ ਨੂੰ, ਜਿਹੜਾ ਬਹਿਬਲ ਕਲਾਂ ਦਾ ਜਿਹੜਾ ਹੈਗਾ ਸਿੱਟ ਕੋਲੇ ਪਿਆ ਚਲਾਨ, ਉਹ ਵੀ ਪੇਸ਼ ਕੀਤਾ ਜਾਵੇ। ਸਾਰਿਆਂ ਨੂੰ ਫੜ ਕੇ ਇਹਨਾਂ ਨੂੰ ਬਾਦਲ ਸਣੇ ਇਹਨਾਂ ਨੂੰ ਜਿੰਨੇ ਵੀ ਮੰਤਰੀ ਸੰਤਰੀ ਸੀ ਉਸ ਟਾਈਮ, ਜਿਨ੍ਹਾਂ ਨੇ ਬਹੁਤ ਉਦੋਂ ਗੁਰੂ ਕਿਆਂ ਦਾ ਪੰਥ ਦਾ ਘਾਣ ਕੀਤਾ, ਅੱਜ ਵੀ ਕਰ ਰਹੇ ਨੇ ਇਹ, ਤੇ ਤਰਲੋ ਮੱਸੀ ਹੋਏ ਫਿਰਦੇ ਨੇ ਸਰਕਾਰ ਬਣਾਉਣ ਵਾਸਤੇ। ਤੇ ਇਹਨਾਂ ਨੇ ਕੁਝ ਨਹੀਂ ਕਰਨਾ, ਇਹਨਾਂ ਨਾ ਇਹਨਾਂ ਸਰਕਾਰ ਆਉਣੀ ਨਾ ਹੋਰ ਕੁਝ, ਲੋਕ ਸਭ ਕੁਝ ਜਾਣਦੇ ਨੇ। ਇਹਨਾਂ ਨੂੰ ਨਸ਼ਾ ਤਸਕਰਾਂ ਨੂੰ ਪੂਰੀ ਸਖਤ ਸਜ਼ਾ ਹੋਣੀ ਚਾਹੀਦੀ ਆ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਬੇਅਦਬੀ ਦੇ ਦੋਸ਼ੀ ਨੇ ਤੇ ਜਿਹੜੇ ਬਹਿਬਲ ਕਲਾਂ ਇਹਨਾਂ ਨੇ ਕਾਂਡ ਕਰਵਾਏ ਆ, ਇਹ ਵੀ ਇਹ ਭਗਵੰਤ ਮਾਨ ਹੁਣ ਇੱਧਰ ਵੀ ਤੁਰੇ, ਇੱਧਰਲੇ ਪਾਸੇ ਵੀ ਤੁਰ ਕੇ ਜਿਹੜਾ ਸਾਲ ਡੇਢ ਸਾਲ ਜੇ ਤਾਂ ਕੁਝ ਚੰਗਾ ਕਰਨਾ ਕੰਮ, ਜਿਹੜਾ ਤੇਰੇ ਮਾੜੇ ਮੋਟੇ ਤੈਨੂੰ ਲੋਕ ਗਾਲਾਂ ਕੱਢਦੇ ਨੇ, ਚੰਗੇ ਰਹੇਗਾ ਤੂੰ, ਸ਼ਾਬਾਸ਼ ਦੇਣਗੇ। ਇਹ ਵੀ ਤੋਰ, ਇਹ ਵੀ ਫੜ ਕੇ ਇਹਨਾਂ ਨੂੰ ਵੀ ਅੰਦਰ ਕਰ, ਇਹ ਕੋਈ ਨੇੜੇ ਨਹੀਂ ਲੱਗਦੇ ਹੈਗੇ।
ਬਾਬਾ ਜੀ, 2007 ਤੋਂ ਲੈ ਕੇ 17 ਤੱਕ ਇਹਨਾਂ ਦੀ ਸਰਕਾਰ ਰਹੀ ਹੈ, ਵਿੱਚ ਦੀ ਕੈਪਟਨ ਅਮਰਿੰਦਰ ਸਿੰਘ ਦੀ ਆ ਗਈ, ਤੇ ਇੱਕਦਮ ਚਿੱਟਾ ਕਿਵੇਂ ਆ ਗਿਆ Punjab ਦੇ ਵਿੱਚ? ਤੁਸੀਂ ਤਾਂ ਦੇਖਿਆ ਸਾਰਾ ਦੌਰ, ਪਹਿਲਾਂ ਤਾਂ ਚਿੱਟੇ ਦਾ ਕੋਈ ਨਾਮ ਹੀ ਨਹੀਂ ਜਾਣਦਾ, ਹੁਣ ਬੱਚੇ ਦੀ ਜ਼ੁਬਾਨ ਤੇ ਚਿੱਟਾ।
ਮੈਂ ਤਾਂ ਤੁਹਾਨੂੰ ਕਹਿ ਲਿਆ ਵੀ ਜਦੋਂ ਇਹਨਾਂ ਨੇ ਲਿਆਂਦਾ, ਜਦੋਂ ਅਕਾਲੀਆਂ ਸਰਕਾਰ, ਅਕਾਲੀ ਸਰਕਾਰ ਲਿਆਉਣ ਵਾਲੇ, ਹੋਰ ਕੋਈ ਸਰਕਾਰ ਚ ਆਏ ਨਹੀਂ। ਕੈਪਟਨ ਕਹਿੰਦਾ ਸੀਗਾ ਜਦੋਂ ਮੁੱਖ ਮੰਤਰੀ ਬਣਿਆ, ਚਿੱਟਾ ਉਦੋਂ ਆ ਗਿਆ ਸੀ, ਕਹਿੰਦਾ ਸੀ ਮੈਂ ਬੇਅਦਬੀਆਂ ਦੇ ਤੇ ਵੀ 4 ਦਿਨ ਹਫ਼ਤਿਆਂ 'ਚ ਕਹਿੰਦਾ ਵੀ ਨਾਲੇ ਬੇਅਦਬੀਆਂ ਦਾ ਹਿਸਾਬ ਲੈ ਕੇ ਦੇਊਂਗਾ ਤੇ ਨਾਲੇ ਗੁਰੂ ਗ੍ਰੰਥ ਸਾਹਿਬ ਗੁਟਕਾ ਸਾਹਿਬ ਦੇ ਹੱਥ ਰੱਖੇ, ਕਹਿੰਦਾ 4 ਹਫ਼ਤਿਆਂ 'ਚ ਨਸ਼ਾ ਬੰਦ ਕਰ ਦੂੰਗਾ। ਨਾ ਤਾਂ ਕੈਪਟਨ ਨੇ ਨਸ਼ਾ ਬੰਦ ਕਰਿਆ, ਨਾ ਹੋਰ ਕਿਸੇ ਨੇ ਕਰਿਆ। ਉਸੇ ਤਰ੍ਹਾਂ ਚੱਲਦਾ ਅੱਜ ਵੀ, ਜਿਹੜੇ ਮਾਵਾਂ ਦੇ ਪੁੱਤ ਮਰ ਰਹੇ ਨੇ, ਉਧਰ ਤਾਂ ਧਿਆਨ ਨਹੀਂ ਦਿੱਤਾ ਇਹਨਾਂ ਨੇ। ਤੇ ਇਹ ਵੀ ਸਾਰੇ ਬਸ ਉਹ ਗੱਲਾਂ ਕਹਿੰਦੇ ਹਾਥੀ ਦੰਦ ਖਾਣ ਨੂੰ ਹੋਰ ਨੇ, ਖਾਣ ਨੂੰ ਹੋਰ ਨੇ, ਉਹ ਗੱਲਾਂ ਹੋਈਆਂ ਪਈਆਂ ਨੇ ਇਹਨਾਂ ਦੀਆਂ। ਜਿਹੜੇ ਸਾਰੇ ਕਾਂਗਰਸੀ ਇਹ ਵਿੱਚ ਹੀ ਪਹਿਲਾਂ ਜਿਹੜੇ ਉਹਦੇ ਉਲਟ ਭੁਗਤਦੇ ਤੇ ਅੱਜ ਉਹਦੇ ਹੱਕ 'ਚ ਭੁਗਤ ਰਹੇ ਨੇ ਮਜੀਠੀਆ, ਹੁਣ ਇਹਨਾਂ ਨੂੰ ਵਧੀਆ ਲੱਗਣ ਲੱਗ ਗਿਆ, ਚੰਗਾ ਲੱਗਣ ਲੱਗ ਗਿਆ।
ਆਓ ਦੇਖੋ ਸਭ ਦੇ ਚਾਹੇ ਚਰਨਜੀਤ ਸਿੰਘ ਚੰਨੀ ਹੋਣ, ਪ੍ਰਤਾਪ ਸਿੰਘ ਬਾਜਵਾ ਹੋਣ, ਸੁਖਪਾਲ ਸਿੰਘ ਖਹਿਰਾ ਹੋਣ, ਜਿਹੜੇ ਕਹਿੰਦੇ ਸੀ ਕਿ ਬਿਕਰਮ ਮਜੀਠੀਆ ਤਸਕਰ ਆ, ਉਹਨਾਂ ਤੇ ਕਾਰਵਾਈ ਕਰੋ, ਅੱਜ ਕਹੇ ਉਹਦੇ ਹੱਕ ਦੇ ਵਿੱਚ ਬੋਲ ਰਹੇ ਨੇ, ਕਹਿ ਰਹੇ ਨੇ ਕਿ ਸਿਆਸੀ ਰੰਜਿਸ਼ ਆ, ਸਿਆਸੀ ਕਾਰਵਾਈ ਦੇ ਤਹਿਤ ਜਿਹੜਾ ਇਹ ਕਾਰਵਾਈ ਕੀਤੀ ਹੈ ਵਿਜੀਲੈਂਸ ਨੇ।
ਸਿਆਸੀ ਨਹੀਂ ਹੈਗੀ ਇਹ, ਇਹ ਸਾਰਾ ਕੁਝ ਚੱਲਦਾ ਉਹਦੇ ਪਹਿਲਾਂ ਤੋਂ ਹੀ ਚੱਲਦਾ ਆਉਂਦਾ ਕੇਸ। ਜਦੋਂ ਦੇਖੋ ਜਿਹੜੇ ਪਹਿਲਾਂ ਇਹਨੂੰ ਫੜ ਵੀ ਲਿਆ ਸੀ ਨਾ, ਤੇ ਇਹਨੇ ਕੇਜਰੀਵਾਲ ਉਹਨਾਂ ਨੇ ਉਦੋਂ ਇਹਦੋਂ ਦਬ ਕੇ ਇਹਨਾਂ ਡਰ ਡੁਰ ਗਏ, ਪਤਾ ਨਹੀਂ ਇਹਨਾਂ ਨੂੰ ਕੀ ਸੀਗਾ। ਉਸ ਟਾਈਮ ਇਹਨਾਂ ਨੇ ਮਾਫੀ ਮੰਗੀ ਤੇ ਇਹਨੂੰ ਇਹਦੀ ਜ਼ਮਾਨਤ ਵੀ ਇਹਨਾਂ ਨੇ ਕਰਾਤੀ ਸੀ ਮੁੜ ਕੇ ਆਪ ਵਾਲਿਆਂ ਨੇ, ਤੇ ਉਹ ਦੁਬਾਰਾ ਹੁਣ ਫੇਰ ਇਹਨੇ ਸ਼ਿਕੰਜਾ ਕੱਸਤਾ। ਦੇਖੋ, ਅਸੀਂ ਕਹਿਣਾ ਚਾਹੀਦਾ Punjab ਆ ਜਿਹੜਾ Punjab ਨੂੰ ਲੁੱਟੂਗਾ, ਜਿਹੜਾ Punjab ਦੇ ਧੀਆਂ ਪੁੱਤਾਂ ਨੂੰ ਨਸ਼ੇ ਦੇ ਨਾਲ ਮਾਰੂਗਾ, ਕੋਈ ਵੀ ਇਹ ਛੋਟਾ ਹੋ ਮਗਰਮੱਛ ਆ ਚਾਹੇ ਵੱਡਾ ਵਾ, ਕੋਈ ਛੱਡਣਾ ਨਹੀਂ ਚਾਹੀਦਾ। ਜਿਹਦੇ ਕੋਲੇ ਤਾਕਤ ਆਈ ਆ Punjab ਨੂੰ ਉਹਨੇ ਬਰਬਾਦ ਕੀਤਾ, ਚਾਹੇ ਉਹ ਅਕਾਲੀ ਹੋਣ, ਚਾਹੇ ਕਾਂਗਰਸ ਹੋਵੇ, ਚਾਹੇ ਹੁਣ ਆਪ ਵਾਲੇ ਹੋਣ। ਜੇ ਇਹਨਾਂ ਦਾ 1.5 ਸਾਲ ਰਹਿੰਦਾ, ਚੰਗੇ ਕੰਮ ਕਰ ਲੈਣ, ਲੋਕ ਚੰਗੇ ਕਹਿ ਦੇਣਗੇ। ਅਵਲਾ ਤਾਂ ਇਹਨੇ ਕਰਨੇ ਕੋਈ ਨਹੀਂ, ਖਬਰ ਕੀ ਸਿਆਸੀ ਦਾ ਪਤਾ ਲੱਗ ਹੀ ਜਾਣਾ, ਜੇ ਇਹਨਾਂ ਦਾ ਸਿਆਸੀ ਸਟੰਟ ਹੋਇਆ ਤਾਂ ਪਤਾ ਲੱਗ ਜੂਗਾ।
ਬਿਲਕੁਲ, ਇਹ ਵੀ ਕਿਹਾ ਜਾਂਦਾ, ਕਹਿੰਦੇ ਕੈਪਟਨ ਅਮਰਿੰਦਰ ਸਿੰਘ ਦੀ ਜਦੋਂ ਸਰਕਾਰ ਸੀ, ਚਾਚੇ ਭਤੀਜੇ ਦੀ ਸਰਕਾਰ ਸੀ, ਜਿਸ ਤਰ੍ਹਾਂ ਕਿ ਭਗਵੰਤ ਮਾਨ ਕਹਿ ਰਹੇ ਨੇ ਮੁੱਖ ਮੰਤਰੀ ਕਿ ਇੱਧਰ ਭਤੀਜਾ ਸੀ ਵਿਕਰਮ ਮਜੀਠੀਆ, ਦੂਜੇ ਪਾਸੇ ਚਾਚਾ ਕੈਪਟਨ ਅਮਰਿੰਦਰ ਸਿੰਘ, ਤਾਂ ਹੀ ਨਹੀਂ ਕਾਰਵਾਈ ਹੁੰਦੀ ਸੀ ਇਹਨਾਂ ਦੇ ਖਿਲਾਫ ਉਦੋਂ।
ਉਹ ਇਹਨਾਂ ਦਾ ਨਾ ਅੰਗਲੀਆਂ ਸ਼ੰਗਲੀਆਂ ਸਾਰਿਆਂ ਦੀਆਂ ਨੇ, ਠੀਕ ਆ ਨਾ। ਤੇ ਇੱਕ ਬਾਦਲ ਲਾਣਾ ਜਿਹੜਾ ਕੈਰੋਂ ਪਰਿਵਾਰ ਦੇ ਘਰੇ ਵਿਆਹਿਆ ਹੋਇਆ, ਠੀਕ ਹੈ ਨਾ, ਉਹਨਾਂ ਦੇ ਨਾਲ ਰਿਸ਼ਤੇਦਾਰੀਆਂ ਨੇ, ਉਹ ਕਾਂਗਰਸੀ ਮੁੱਖ ਮੰਤਰੀ ਰਿਹਾ ਕੈਰੋਂ, ਉਹਨਾਂ ਦੇ ਨਾਲ ਇਹ ਇਹਨਾਂ ਦੀ ਭੈਣ ਭੂਣ ਵਿਆਹੀ ਹੋਈ ਆ ਸਾਰਾ ਕੁਝ। ਤੇ ਹੁਣ ਇਹ ਮਜੀਠੀਆ ਨਾਲ ਇਹ ਆ ਵਿਆਹ, ਇਹਨਾਂ ਕਾਂਗਰਸੀਆਂ ਨੇ ਇਹਨਾਂ ਦੀ ਅੰਗਲੀ ਸੰਗਲੀ। ਹੁਣ ਬਾਦਲ ਦੀ ਕੁੜੀ ਦਾ ਸੀਗਾ, ਚਲੋ ਬੱਚੇ ਸਭ ਦੇ ਨੇ, ਅਸੀਂ ਇਹ ਨਹੀਂ ਕਹਿੰਦਾ ਵੀ ਨਹੀਂ, ਉਹਨਾਂ ਨੇ ਕਰਿਆ ਕਾਰਜ, ਹੁਣ ਸਾਰੇ ਉੱਥੇ ਗਏ ਨੇ। ਇਹ ਤਾਂ ਲੋਕਾਂ ਨੂੰ ਮੂਰਖ ਬਣਾਉਂਦੇ ਲੜ ਲੜ ਕੇ। ਲੋਕ ਆਪਸ ਵਿੱਚ ਜਿਹੜੇ ਮੈਂਬਰ, ਕੋਈ ਕਾਂਗਰਸ ਦਾ ਗਾ, ਕੋਈ ਅਕਾਲੀਆਂ ਦਾ, ਕੋਈ ਆਪਣਾ ਦਾ, ਉਹ ਆਪਸ ਵਿੱਚ ਲੜਦੇ ਰਹਿੰਦੇ ਨੇ। ਪਰ ਇਹ ਜਦੋਂ ਇਕੱਠੇ ਹੁੰਦੇ ਨੇ, ਵਿਆਹਾਂ ਸ਼ਾਦੀਆਂ ਸਭ ਇਕੱਠੇ ਰਹਿੰਦੇ ਨੇ, ਗਮੀਆਂ ਦੇ ਵਿੱਚ ਕੋਈ ਨਹੀਂ ਪਿੱਛੇ ਹਟਦਾ ਹੈਗਾ। ਹੁਣ ਢੀਂਡਸਾ ਸਾਹਿਬ ਮਰ ਗਏ ਸੀ, ਉਹਦੇ ਭੋਗ ਤੇ ਗਏ ਤੇ ਸਾਰੇ ਇਕੱਠੇ ਤੇ ਸਾਰੇ ਇਕੱਠੇ ਹੋਣ ਨੂੰ ਫਿਰਦੇ ਤੇ ਇਹਨਾਂ ਸਾਰਿਆਂ ਦੀ ਪੂੰਛ ਭਾਈ ਅੰਮ੍ਰਿਤਪਾਲ ਚੁਕਾਈ ਜਾਂਦਾ ਇਕੱਲਾ ਹੀ, ਜੇਲ੍ਹ 'ਚ ਬੈਠਾ ਹੀ ਉਹ ਗਧੀ ਗੇੜ ਪਾ ਰੱਖੇ ਨੇ। ਜਦੋਂ ਇਕੱਠੇ ਹੁੰਦੇ ਨੇ ਕਿਸੇ ਭੋਗ ਤੇ ਹੁਣ ਇਕੱਠੇ, ਵਿਆਹ 'ਚ ਇਕੱਠੇ ਹੋਣ, ਬਸ ਇਹਨਾਂ ਨੂੰ ਉਹ ਅੰਮ੍ਰਿਤਪਾਲ ਦੀ ਤਵਾ ਰੱਖਦੇ ਨੇ, ਇਕੱਠੇ ਹੋ ਜਾਓ, ਨਹੀਂ ਹੋਰ ਕੋਈ ਲੈ ਜਾਊਗਾ। ਉਹ ਕਹਿੰਦਾ ਜਾਖੜ ਕਿਤੇ ਇੰਤਕਾਲ ਹੋਰ ਨਾ ਕੋਈ ਚੜਾ ਜੇ ਆਪਦੇ ਨਾਂ Punjab ਦਾ। ਉਹ ਨਾਂ ਤਾਂ ਉਹਨੇ ਸਿੱਧਾ ਲਿਆ ਕੋਈ ਨਹੀਂ, ਅੰਮ੍ਰਿਤਪਾਲ ਦੀ ਗੱਲ ਕਰਦਾ ਸੀਗਾ। ਦੇਖੋ, ਇਹ ਇਹਨਾਂ ਨੂੰ ਸਾਰਿਆਂ ਨੂੰ ਉਹੀ ਚੁੱਭਦਾ ਹੋਣਾ, ਕਿਸੇ ਨਾ ਕਿਸੇ ਪਾਸੇ ਇਕੱਠੇ ਹੋਣ ਨੂੰ ਤੁਰੇ ਫਿਰਦੇ ਨੇ ਵੀ ਕਿਵੇਂ ਨਾ ਕਿਵੇਂ ਲੋਕਾਂ ਨੂੰ ਅਸੀਂ ਜਿਹੜਾ ਹੈਗਾ ਉਹ ਸਾਡੇ ਵੱਲ ਭਰਮਾਈਏ, ਪਰ ਲੋਕ ਝਾਂਸੇ ਦੇ ਵਿੱਚ ਨਹੀਂ ਆਉਣਗੇ। ਮੈਂ ਕਹਿੰਦਾ ਵੀ ਇਹ ਸਾਰਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਸਾਰੇ ਚੋਰ ਨੇ, ਠੀਕ ਹੈ, ਇਹਨਾਂ ਨੇ Punjab ਨੂੰ ਲੁੱਟਿਆ, ਇਹਨਾਂ ਨੇ ਕੁਝ ਨਹੀਂ ਕਰਿਆ। ਜਿਹੜੇ ਸਾਡੇ ਲੋਕ ਨੇ ਉਹ ਕੀ ਦੇਖਦੇ ਨੇ, ਇਹਨਾਂ ਨੇ ਸੜਕਾਂ ਬਣਾਤੀਆਂ, ਜਿਹੜੇ ਗਰੀਬ ਲੋਕ ਇਹਨਾਂ ਨੂੰ ਆਟਾ ਦਾਲਾਂ ਫ੍ਰੀ ਕਰਤੀ, ਸਾਡੇ ਲੋਕ ਨਿਕੰਮੇ ਕਰਤੇ। ਜਿੱਥੇ ਘਰ ਘਰ ਨੌਕਰੀ ਹੋਣੀ ਚਾਹੀਦੀ ਸੀ, ਜਿਹੜੇ ਸਾਡੇ ਜੇ 100 ਸੀਟ ਨਿਕਲਦੀ ਆ ਉਹਦੇ ਵਿੱਚ ਸਾਨੂੰ 20% ਵੀ ਨਹੀਂ ਸੀਟਾਂ ਦਿੰਦੇ, ਬਾਹਰਲੇ ਬੰਦਿਆਂ ਨੂੰ ਭਰਤੀ ਕਰਦੇ ਨੇ। ਜੇ Punjab ਦੇ ਬੱਚੇ ਬੱਚੀਆਂ ਨੂੰ ਰੁਜ਼ਗਾਰ ਦਿੱਤਾ ਜਾਵੇ ਤੇ ਘਰ ਘਰ ਕੱਲੇ ਕੱਲੇ ਨੌਕਰੀ ਹੋਵੇ, ਇਹੋ ਜਿਹਾ ਸਿਸਟਮ ਇਹਨਾਂ ਨੇ ਕਦੇ ਲਿਆਂਦਾ ਹੀ ਕੋਈ ਨਹੀਂ ਹੈਗਾ। ਇਹਨਾਂ ਨੇ Punjab ਦੇ ਵਿੱਚ ਨਸ਼ਾ ਲਿਆ ਕੇ ਇਹਨਾਂ ਨੇ Punjab ਨੂੰ ਮਾਰਿਆ ਹੀ ਆ, Punjab ਨੂੰ ਬਰਬਾਦ ਹੀ ਕੀਤਾ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਸ਼ਿਕੰਜਾ ਕੱਸ ਕੇ ਰੱਖੋ, ਤੁਹਾਡੇ ਨਾਲ ਹੀ ਨੇ ਲੋਕ ਸਾਰੇ। ਜੇ ਇਹੋ ਜਿਹੇ ਮਜੀਠੀਏ ਨੂੰ ਵੀ ਅੰਦਰ ਤੋਰੋ ਪੱਕੇ ਤੌਰ ਤੇ, ਤੇ ਬਾਦਲ ਨੂੰ ਫੜ ਕੇ ਜਿਹੜਾ ਬੇਅਦਬੀਆਂ ਦੋਸ਼ੀ ਆ, ਜਿਹਨੇ ਆਪਣੇ ਸਿੰਘ ਸ਼ਹੀਦ ਕਰਾਏ ਸੀਗੇ, ਬਹਿਬਲ ਕਲਾਂ ਦੇ ਵਿੱਚ ਗੋਲੀ ਚਲਾਉਣ ਦੇ ਹੁਕਮ ਦਿੱਤੇ ਨੇ, ਇਹਨਾਂ ਸਾਨੂੰ ਬਾਦਲ ਕਹਿਣਾ ਸਭ ਨੂੰ ਫੜ ਕੇ ਅੰਦਰ ਠੋਕ ਦਿਓ, ਸਭ ਨੂੰ ਇਹਨੂੰ ਅੰਦਰ ਕਰਨਾ ਚਾਹੀਦਾ, ਸਾਰੇ ਦੋਸ਼ੀ ਨੇ ਇਹ ਗੁਰੂ ਦੇ।
ਜਿਹੜੇ ਇਹਨਾਂ ਦੇ ਹੱਕ 'ਚ ਆਉਣਗੇ, ਉਹ ਲੋਕਾਂ ਨੂੰ ਪਤਾ ਲੱਗ ਜੂ ਵੀ ਹੁਣ ਬਾਹਰੇ ਕਿਹੜੇ ਕਿਹੜੇ ਚਿਹਰੇ ਆ ਰਹੇ ਨੇ। ਜਦੋਂ ਕੋਈ ਇਹੋ ਜਿਹਾ ਕੰਮ ਹੁੰਦਾ ਭਾਈ ਜੀ, ਪਤਾ ਲੱਗਦਾ Punjab ਦੇ ਹੱਕ 'ਚ ਕੌਣ ਖੜਦਾ ਤੇ ਜਿਹੜੇ ਨਸ਼ਾ ਤਸਕਰ ਨੇ ਜਾਂ ਬੇਅਦਬੀਆਂ ਦੋਸ਼ੀ ਨੇ, ਉਹਨਾਂ ਦੇ ਹੱਕ 'ਚ ਕੌਣ ਖੜਦਾ।
ਤਾਂ ਜਿਹੜੇ ਹੁਣ ਕੁਝ ਲੀਡਰ ਕਾਂਗਰਸ ਤੇ ਅਕਾਲੀ ਦਾ, ਮਾਫ ਕਰਨਾ, ਕਾਂਗਰਸ ਬੀਜੇਪੀ ਦੇ ਲੀਡਰ ਕੁਝ ਬੋਲੇ ਨੇ ਬਿਕਰਮ ਮਜੀਠੀਆ ਦੇ ਹੱਕ ਦੇ, ਪਹਿਲਾਂ ਉਹਨੂੰ ਕਹਿੰਦੇ ਤਸਕਰ ਕਹਿੰਦੇ ਸੀ, ਅੱਜ ਹੱਕ 'ਚ, ਉਹਨਾਂ ਬਾਰੇ ਕੀ ਕਹੋਗੇ?
ਉਹੀ ਆ ਨਾ, ਹੁਣ ਸਾਰੇ ਇਹ ਨਾ, ਹੁਣ ਤੁਹਾਨੂੰ ਕਿਆ ਪਤਾ ਘਿਓ ਖਿਚੜੀ ਨੇ। ਤੁਹਾਨੂੰ ਗਜਲੀ ਗੱਲ ਤੁਹਾਨੂੰ ਮੈਂ ਦੱਸ ਦਿੱਤੀ ਵੀ ਇਹਨਾਂ ਨੂੰ ਸਾਰਿਆਂ ਨੂੰ ਅੰਮ੍ਰਿਤਪਾਲ ਤੋਂ ਡਰ ਹੋ ਰਿਹਾ। ਹੁਣ ਇਹ ਸਾਰੇ ਇਕੱਠੇ ਹੋਣ ਨੂੰ ਫਿਰਦੇ ਨੇ ਵੀ ਇਕੱਠੇ ਹੋ ਕੇ ਅਸੀਂ ਉਹਦੇ ਖਿਲਾਫ ਲੜੀਏ। ਉਹ ਇਕੱਲੇ ਹੀ ਇਹਨਾਂ ਦੀਆਂ ਜਿਹੜੀਆਂ ਚੀਕਾਂ ਮਰਵਾਈ ਜਾਂਦਾ ਅੰਦਰ ਬੈਠਾ। ਹੁਣ ਇਹਨਾਂ ਨੂੰ ਹੋਰ ਕੁਝ ਸੁੱਝਦਾ ਹੈ ਨਹੀਂਗਾ, ਤਾਂ ਹੀ ਹੁਣ ਇੱਕ ਦੂਜੇ ਦੇ ਹੱਕ 'ਚ ਬਿਆਨ ਦਿੰਦੇ ਨੇ, ਕਿਤੇ ਪਲ ਜਾਂਦੇ ਨੇ।
ਵਿਜੀਲੈਂਸ ਕਹਿ ਰਹੀ ਹੈ ਕਿ ਬਿਕਰਮ ਮਜੀਠੀਆ ਦੀ ਆਮਦਨ ਦੇ ਵਿੱਚ ਵਾਧਾ ਹੋਇਆ, ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜੀ ਆਮਦਨ ਤੋਂ ਵੱਧ ਜਾਇਦਾਦ ਬਣਾਈ ਗਈ, 540 ਕਰੋੜ ਰੁਪਏ ਦਾ ਜ਼ਿਕਰ ਜਿਹੜਾ ਵਿਜੀਲੈਂਸ ਖੁਦ ਕਰ ਰਹੀ ਹੈ, ਸਰਕਾਰੀ ਵਕੀਲ ਅਦਾਲਤ ਦੇ ਵਿੱਚ ਕਰ ਰਹੇ।
ਦੇਖੋ, ਉਹ ਤਾਂ ਹੁਣ ਇਹਨਾਂ ਨੇ ਜਦੋਂ ਇਹਨਾਂ ਦੀ ਸਰਕਾਰਾਂ ਸੀ, ਬਥੇਰੇ ਇਹਨਾਂ ਨੇ ਚੰਮਦੀਆਂ ਚਲਾਈਆਂ ਨੇ। ਖਬਰ ਆ ਕਿੰਨੀ ਕੁ ਕਰੋੜਾਂ ਅਰਬਾਂ ਦੀ ਜਿਹੜੀ ਉਹਦੇ ਲਿਖਤ ਦੇ ਵਿੱਚ ਆ ਜਾਂ ਹੋਰ ਨੋਟ ਆ, ਉਹ ਤਾਂ ਹੋਊਗੀ ਨਾ। ਜਿਹੜੀ ਲਿਖਤਾਂ ਤੋਂ ਪਰੇ ਪਈ ਆ ਕਿਸੇ, ਉਹ ਉਹਨਾਂ ਦਾ ਕੋਈ ਪਤਾ ਨਹੀਂ। ਤਾਂ ਅੰਡਰਗਰਾਉਂਡ ਮਕਾਨ ਇਹਨਾਂ ਨੇ ਬਣਾ ਰੱਖੇ ਥੱਲੇ, ਜਿਹੜੇ ਹਾਲ ਬਣਾ ਕੇ ਰੁਪਈਆਂ ਦੇ ਭਰ ਰੱਖੇ ਨੋਟਾਂ ਦੀਆਂ ਇਹਨਾਂ ਨੇ, ਉਹ ਨਹੀਂ ਦਿਖਾਉਂਦੇ। ਸਾਰਾ ਕੁਝ ਹੀ ਇਹਨਾਂ ਕੋਲ, ਬਹੁਤ ਕੁਝ ਬਣਾਇਆ ਇਹਨਾਂ ਨੇ। ਇਹ ਸਾਰੇ ਫੜ ਫੜ ਕੇ ਅੰਦਰ ਕਰਨੇ ਚਾਹੀਦੇ। ਚੰਗਾ ਮੁੱਖ ਮੰਤਰੀ ਆਵੇ, ਇਹਨਾਂ ਦੀਆਂ ਸਾਰੀਆਂ, ਜਦੋਂ ਇਹ ਮੰਤਰੀ ਬਣਨ ਲੱਗੇ ਨੇ, ਜਦੋਂ ਇਹ ਐਮਐਲਏ ਕੋਈ ਬਣਦਾ, ਹੁਣ ਜਿਹੜੇ ਐਮਐਲਏ ਬਣਦੇ ਨੇ ਲੱਖਾਂ ਦੀ ਜਾਇਦਾਦਾਂ, ਉਹਨਾਂ ਦੇ ਸਾਰਿਆਂ ਦੀ ਜਾਂਚ ਹੋ ਕੇ ਸਾਰਿਆਂ ਨੂੰ ਠੋਕਣਾ ਚਾਹੀਦਾ ਵੀ ਉਦੋਂ ਤੁਸੀਂ ਕੀ ਸੀ, ਅੱਜ ਕੀ ਬਣ ਜਾਂਦੇ ਹੋ।
ਬਿਲਕੁਲ। ਤੁਸੀਂ ਇਲਾਕਿਆਂ 'ਚ ਘੁੰਮਦੇ ਹੋ, ਵੱਖ-ਵੱਖ ਇਲਾਕਿਆਂ 'ਚ, ਕਈ ਵਾਰ ਮਾਝੇ ਏਰੀਏ 'ਚ ਵੀ ਜਾਂਦੇ ਹੋ, ਗੁਰਦਾਸਪੁਰ ਦੇ ਵਿੱਚ ਵੀ ਜਾਂਦੇ ਹੋ, ਤਰਨਤਾਰਨ 'ਚ ਜਾਂਦੇ ਹੋ, ਪੂਰੇ Punjab 'ਚ ਘੁੰਮਦੇ ਹੋ। ਚਿੱਟੇ ਨੇ ਕਿੰਨਾ ਕੁ ਨੁਕਸਾਨ ਆ ਜਿਹੜਾ Punjab ਦਾ ਕੀਤਾ, ਜਿਹੜਾ ਇਹਨਾਂ ਦੇ ਰਾਜ ਦੇ ਵਿੱਚ, ਪੰਥਕ ਸਰਕਾਰਾਂ ਦੇ ਰਾਜ ਦੇ ਵਿੱਚ ਆਇਆ ਤੇ ਉਸ ਅਗਲੀਆਂ ਸਰਕਾਰਾਂ ਨੇ ਕੋਈ ਠੋਸ ਕਾਰਵਾਈ ਨਹੀਂ ਕੀਤੀ, ਜ਼ਬਾਨੀ ਦਾ ਕਹਾਣ ਹੋ ਗਿਆ।
ਦੇਖੋ, ਚਿੱਟੇ ਨੇ ਤਾਂ ਸਾਡਾ ਬੱਚਾ ਕੋਈ ਸਾਡੀ ਨੌਜਵਾਨੀ ਇਹਨਾਂ ਨੇ ਖਤਮ ਕਰਤੀ ਆ। ਘਰ ਘਰ, ਉਹ ਕਿਹੜਾ ਘਰ ਨਹੀਂ, ਉਹ ਪਿੰਡ ਕਿਹੜਾ ਨਹੀਂ ਜਿੱਥੇ ਬੈਣ ਨਾ ਪਏ ਹੁਣ ਚਿੱਟੇ ਕਰਕੇ। ਹਰੇਕ ਪਿੰਡ ਦੇ ਵਿੱਚ ਨਸ਼ੇ ਨਾਲ ਜਿਹੜੇ ਲੋਕ, ਨੌਜਵਾਨ ਬੱਚੇ ਬੱਚੀਆਂ ਅੱਜ ਵੀ ਮਰ ਰਹੇ ਨੇ। ਅੱਜ ਕਿਹੜਾ ਹਟ ਗਏ, ਅੱਜ ਵੀ ਮਰ ਰਹੇ ਨੇ। ਉਹ ਮੈਨੂੰ ਕੋਈ ਇੱਕ ਪਿੰਡ ਦਾ ਨਾਂ ਦੱਸੋ ਜਿਹਦੇ ਨਾਲ ਕੋਈ ਚਿੱਟੇ ਨਾਲ ਨਾ ਮਰਿਆ ਹੋਵੇ। ਕੋਈ ਇੱਕ Punjab ਦਾ 12,700 ਪਿੰਡ ਆ ਹੈ ਜੀ, ਉਹ ਮੈਨੂੰ ਸਾਰੇ ਦੱਸਣ ਵੀ ਕਿਹੜੇ ਪਿੰਡ 'ਚ ਨਹੀਂ ਬੱਚਾ ਮਰਿਆ।
12,000 ਤੋਂ ਵੱਧ, ਹਾਂ।
ਇਸ ਕਰਕੇ ਇਹਨਾਂ ਨੇ ਨਸ਼ਾ ਲਿਆਂਦਾ, ਚਿੱਟੇ ਨੂੰ ਕੋਈ ਨਹੀਂ ਜਾਣਾ, ਸਰਕਾਰ ਲਿਆਉਣ ਵਾਲੀ ਆ। ਸਰਕਾਰ ਚਾਹੇ ਤਾਂ ਇੱਕ ਮਿੰਟ ਦੇ ਵਿੱਚ ਗੌਰ ਹੋ ਜਾਂਦੀ ਹੈ, ਜਦੋਂ ਨਾ ਸਰਕਾਰ ਚਾਹੇ ਫਿਰ ਇਹ ਆਪ ਇਹਨਾਂ ਵੇਚਦੇ ਨੇ। ਅੱਜ ਵੀ ਮਿਲੀ ਜਾਂਦਾ ਸਰੇਆਮ, ਜਿੱਥੋਂ ਮਰਜ਼ੀ ਲੈ ਲਓ ਦੁਕਾਨਾਂ ਤੋਂ, ਅੱਜ ਵੀ ਚੱਲੀ ਜਾਂਦਾ।
ਇਹ ਵੀ ਕੋਈ ਵੱਡੀ ਸਾਜ਼ਿਸ਼ ਸੀ ਜਿਹੜੀ ਜਿਸ ਤਰੀਕੇ ਦੇ ਨਾਲ ਪਹਿਲਾਂ ਝੂਠੇ ਪੁਲਿਸ ਮੁਕਾਬਲਿਆਂ ਦਾ ਦੌਰ ਚੱਲਿਆ, ਉਦੋਂ Punjab ਦੇ ਨੌਜਵਾਨ ਮਾਰ ਦਿੱਤੇ ਗਏ। ਉਸ ਤੋਂ ਬਾਅਦ ਇਹ ਡਰੱਗ ਵਾਲਾ ਆ ਗਿਆ ਮਸਲਾ, ਚਿੱਟੇ ਵਾਲਾ ਮਸਲਾ ਹੁਣ ਬਾਹਰਲੇ ਮੁਲਕਾਂ ਵਾਲਾ ਹੋ ਗਿਆ। ਇਹ ਵੀ ਇੱਕ ਸਾਜ਼ਿਸ਼ ਸੀ ਕਿ ਚਿੱਟੇ ਤੇ ਲਾ ਦੋ ਉਹਨਾਂ ਨੂੰ, ਇਹ ਕਿਸੇ ਕੰਮ ਜੋਗੇ ਨਹੀਂ ਰਹਿਣੇ, ਬਗਾਵਤ ਕਰਨ ਜੋਗੇ ਨਹੀਂ ਰਹਿਣੇ।
ਜਿਹੜੀਆਂ ਸਰਕਾਰਾਂ ਆਈਆਂ ਨੇ ਜਿੰਨੀਆਂ ਵੀ, ਉਹ ਦਿੱਲੀ ਦਰਬਾਰ ਤੋਂ ਚੱਲਦੀਆਂ ਰਹੀਆਂ ਨੇ। ਜਿਹੜੇ ਬਾਦਲ ਕੇ ਤੇ ਅੱਜ ਭਾਜਪਾ ਨੂੰ ਰੌਲਾ ਪਾਉਂਦੇ ਫਿਰਦੇ ਨੇ, ਉਹ ਉਹਨਾਂ ਨਾਲ ਘਿਓ ਖਿਚੜੀ ਤੇ ਕਦੇ ਕਹਿੰਦੇ ਸਾਡਾ ਪਤੀ ਪਤਨੀ ਦਾ ਰਿਸ਼ਤਾ, ਕਦੇ ਕੁਛ ਕਰਦੇ ਤੇ ਇਹ ਇਹਨਾਂ ਨੇ ਸਰਕਾਰ ਬਣਾਈ, ਇਹਨਾਂ ਨੇ ਮੰਤਰੀ ਵੀ ਉਹਨਾਂ ਦੀ ਸਰਕਾਰਾਂ 'ਚ ਰੱਖੇ। ਕਾਂਗਰਸ ਦੀ ਉਹ ਵੀ ਉੱਥੇ ਸੈਂਟਰ ਦੇ ਨਾਲ ਚੱਲਦੀ ਸੀ, ਕਿਉਂਕਿ ਸੈਂਟਰ ਦੇ ਵਿੱਚ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਹੁਣਾਂ 10 ਸਾਲ ਰਹੀ ਹੈ ਸਰਕਾਰ। ਹੁਣ ਇਹ ਆਪ ਵਾਲੇ ਨੇ, ਇਹ ਵੀ ਉੱਥੇ ਬੈਠਾ ਇਹੀ ਜਿਹੜਾ ਕੇਜਰੀਵਾਲ ਉਹ ਚਲਾਈ ਜਾਂਦਾ ਸਾਰਾ ਸਿਸਟਮ, ਉਹਨੇ ਇਸ Punjab ਦਾ ਸਾਂਭ ਰੱਖਿਆ ਵੀ ਉਹਨਾਂ ਨੂੰ ਤਾਹਾਂ ਤੋਂ ਜਿਹੜੇ ਇਹਨਾਂ ਦੀਆਂ ਸਾਰੀਆਂ ਪਾਰਟੀਆਂ ਦੀਆਂ ਤਾਰਾਂ RSS ਨਾਲ ਜੁੜੀਆਂ ਹੋਈਆਂ ਨੇ, ਜੋ ਉੱਥੋਂ ਫਰਮਾਨ ਆਉਂਦਾ ਉਹ ਇਹਨਾਂ ਨੇ ਕਰਨਾ ਹੁੰਦਾ। ਜਿਹੜੀ ਚਾਹੇ ਕਾਂਗਰਸ ਆ ਉਹ, ਚਾਹੇ ਭਾਜਪਾ ਵਾਲੇ ਨੇ, ਚਾਹੇ ਬਾਦਲ ਕੇ ਅਕਾਲੀ ਦਲ ਵਾਲੇ ਨੇ, ਇਹਨਾਂ ਨੇ ਸਾਰਿਆਂ ਨੇ ਵਿੱਚ ਹੀ ਆਪ ਵਾਲੇ, ਇਹਨਾਂ ਨੇ ਸਾਰਿਆਂ ਨੇ ਰਲ ਕੇ ਉੱਥੋਂ ਅੱਡਾ ਵੀ ਜਿਹੜਾ Punjab ਆ ਇਹਨੂੰ ਖਤਮ ਕਰਨਾ, ਜਿਹੜਾ ਇਹ ਨੌਜਵਾਨ ਛੱਡਣਾ ਕੋਈ ਨਹੀਂ। ਪਹਿਲਾਂ ਨੇ ਗੈਂਗ, ਪਹਿਲਾਂ ਨੇ ਖਾੜਕੂ, ਅੱਤਵਾਦੀ, ਮਿਲੀਟੈਂਟ, ਵੱਖਵਾਦੀ, ਹੁਣ ਗੈਂਗਸਟਰ ਕਹਿ ਕੇ ਵੀ ਇਹਨਾਂ ਨੂੰ ਖਤਮ ਕਰ ਦਿਓ, ਮਾਰ ਦਿਓ। ਜਦੋਂ ਇਹ ਇੱਧਰ ਲੋਟ ਨਹੀਂ ਆਇਆ, ਫਿਰ ਹੁਣ ਇਹਨਾਂ ਨੇ ਨਸ਼ਾ ਇਹ ਚਿੱਟਾ ਲਿਆਂਦਾ ਬਾਦਲ ਕਿਆਂ ਨੂੰ ਸਰਕਾਰ ਰਾਹੀਂ ਇਹ ਚਿੱਟਾ ਆਇਆ ਤੇ ਧੜਾਧੜ ਨੌਜਵਾਨ ਮਰ ਗਏ। ਫਿਰ ਜਿਹੜੇ ਲੋਕ ਸੀ ਉਹ ਕੀ ਮਜਬੂਰ ਹੋ ਕੇ ਬਾਹਰਲਾ ਰਸਤਾ ਅਖਤਿਆਰ ਕਰ ਲਿਆ, ਬੱਚੇ ਬੱਚੇ ਸਾਡੇ ਬਾਹਰੇ ਚਲੇ ਗਏ। ਤੇ ਚੌਥਾ ਜਿਹੜਾ ਕੰਮ ਆ ਇਹਨਾਂ ਨੇ ਹੁਣ ਜਿਹੜਾ ਲੱਚਰਤਾ ਦਾ ਫੈਲਾਤਾ, ਮੀਡੀਆ ਯੁੱਗ ਉਸ ਕਾ ਵੀ ਹੁਣ ਖੁੱਲੀ ਛੁੱਟੀ ਦੇ ਦਿਓ ਇਹਨਾਂ ਨੂੰ, ਜਿਹੜੇ ਇਹਨਾਂ ਦੇ ਬੱਚੇ ਬੱਚੀ ਨੇ ਨਾ ਉਹ ਨੰਗੇਜਪਣਾ ਦਿਖਾਉਣ, ਉਹ ਅਸ਼ਲੀਲਤਾ ਵੱਲ ਇਹਨਾਂ ਨੂੰ ਰੁਪਈਏ ਪੈਸੇ ਦਿਓ ਇਹਨਾਂ ਨੂੰ। ਉਹਨਾਂ ਨੇ ਜਿਹੜੇ ਸਾਰਾ ਕੁਛ ਇਹਨਾਂ ਨੇ ਜਿਹੜਾ ਫਿੱਟ ਸੀ ਉਹਨਾਂ ਨੇ ਉਹ ਕਾਮਯਾਬ ਹੋ ਗਏ। ਆਪਦੇ ਸਰਕਾਰ ਆ ਜਿਹੜੀ ਏਜੰਸੀਆਂ ਨੇ ਜਿਹੜੀਆਂ RSS ਉਹ ਆਪਦੇ ਚਾਲਾਂ 'ਚ ਕਾਮਯਾਬ ਹੋ ਗਈ। ਸਿੱਖ ਨੇ ਜਿਹੜੇ ਹੋਰ ਉਹਨਾਂ ਕੋਲੇ ਕੋਈ ਵੀ ਸੂਬੇ ਦਾ ਜਿਹੜਾ ਹੈ ਨਹੀਂ ਅੜ ਸਕਦਾ ਸਿੱਖਾਂ ਤੋਂ ਬਗੈਰ। ਭਾਰਤ ਦੇ ਸਾਡਾ ਇੱਕ ਆਜ਼ਾਦ, ਅਸੀਂ ਖਾਲਸਾ ਰਾਜ ਸਾਡਾ ਰਿਹਾ, ਸਾਡਾ ਮਹਾਰਾਣਾ ਰਣਜੀਤ ਸਿੰਘ ਦਾ ਰਾਜ ਰਿਹਾ, ਅਸੀਂ ਰਾਜ ਭਾਗ ਮਾਣਿਆ ਤੇ ਅਸੀਂ ਇਹਨਾਂ ਦੇ ਅਧੀਨ ਹੈ ਹੀ ਨਹੀਂ ਸੀ, ਅੱਜ ਵੀ ਹੈ ਨਹੀਂ। ਅੱਜ ਧੱਕੇ ਨਾਲ ਹੁਣ ਜਦੋਂ ਭਾਰਤ ਦੇ ਨਾਲ ਰਲ ਗਏ ਸਾਡੇ ਆਪਦੇ ਗਦਾਰੀਆਂ ਮਾਸਟਰ ਤਾਰਾ ਸਿੰਘ ਤੇ ਬਲਦੇਵ ਸਿੰਘ ਵਰਗੇ ਜੇ ਗਦਾਰ ਨਾ ਹੁੰਦੇ, ਜੇ ਉਹ ਉਦੋਂ ਆਪ ਦਾ ਜਦੋਂ ਪਾਕਿਸਤਾਨ ਲਿਆ ਸੀ ਆਪਦਾ ਜਿਹੜਾ ਸਿੱਖ ਲੈਂਡ ਆ ਜਾਂ ਖਾਲਿਸਤਾਨ ਆ ਜਾਂ ਖਾਲਸਾ ਰਾਜ ਕਹਿੰਦੇ ਵੀ ਸਾਡਾ ਦਿਓ, ਉਦੋਂ ਦਿੰਦੇ ਸੀ, ਉਦੋਂ ਇਹਨਾਂ ਨੇ ਲਿਆ ਨਹੀਂ, ਉਹਨਾਂ ਨੇ ਨਹਿਰੂ ਤੇ ਗਾਂਧੀ ਦੀਆਂ ਚਾਲਾਂ 'ਚ ਆ ਗਏ। ਜੇ ਕਿਤੇ ਸਾਡੇ ਉਦੋਂ ਸਿੱਖ ਬੇਈਮਾਨ ਨਾ ਹੁੰਦੇ, ਨਾ ਰਲਦੇ ਇਹਨਾਂ ਨਾਲ, ਤੇ ਅੱਜ ਵੱਖਰਾ ਹੋਣਾ ਸੀ ਅਸੀਂ, ਸਾਡਾ ਥੋੜਾ ਸਾਡਾ ਤਾਂ ਵੱਖਰਾ ਇਹ ਖਾਲਸਾ ਰਾਜ ਜਿਹੜਾ ਹੈਗਾ। ਤੇ ਇਸ ਕਰਕੇ ਹੁਣ ਜਦੋਂ ਕੋਈ ਹੱਕ ਇਹ ਕਹਿੰਦੇ ਸੀ ਤੁਹਾਨੂੰ ਆਜ਼ਾਦੀ ਦਾ ਪੂਰਾ ਨਿੱਘ ਹੋਊਗਾ, ਤੁਸੀਂ ਸਾਨੂੰ ਬਰਾਬਰ ਦੇ ਹੱਕ ਦਿੱਤੇ ਜਾਣਗੇ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਵੀ ਇਹੀ ਕਿਹਾ ਸੀ ਵੀ ਅਸੀਂ ਵੱਖਰਾ ਖਾਲਿਸਤਾਨ ਨਹੀਂ ਮੰਗਦੇ। ਸੰਤਾਂ ਨੇ ਕਿਹਾ ਸੀ ਵੀ ਅਸੀਂ ਖਾਲਿਸਤਾਨ ਨਹੀਂ ਮੰਗਦੇ, ਸਾਨੂੰ ਬਰਾਬਰ ਦਾ ਜਿਹੜਾ ਦਰਜਾ, ਬਰਾਬਰ ਦੇ ਸ਼ਹਿਰੀ ਹੋਣ ਦਾ ਦਰਜਾ ਦਿੱਤਾ ਜਾਵੇ ਜੇ ਅਸੀਂ ਅਣਖ ਨਾਲ ਜਿਉਣਾ ਚਾਹੁੰਦੇ ਹਾਂ। ਤੇ ਉਹ ਇਹਨਾਂ ਨੂੰ ਰਾਸ ਨਹੀਂ ਆਇਆ। ਤੇ ਫਿਰ ਇਹਨਾਂ ਨੇ ਫਿਰ ਸੰਤਾਂ ਨੇ ਕਿਹਾ ਵੀ ਜਦੋਂ ਸਾਡੇ ਅਸੀਂ ਮਰ ਗਏ ਫਿਰ ਉਦੋਂ ਬਾਅਦ ਤਾਂ ਰਾਜ ਨਹੀਂ ਰੱਖੀ ਹੋਈ ਜਾਣੀ ਆ। ਤੇ ਇਸ ਕਰਕੇ ਸੰਤਾਂ ਨੇ ਵੀ ਕਿਹਾ ਸੀਗਾ ਸਾਡੇ ਗਦਾਰਾਂ ਨੇ ਸਾਨੂੰ ਮਰਵਾਤਾ। ਜਿੰਨਾ ਚਿਰ ਇਹ ਸਿੱਖ ਹੋਮਲੈਂਡ ਕਹਿ ਲਓ, ਖਾਲਸਾ ਰਾਜ ਕਹਿ ਲਓ, ਹਲੀਮੀ ਰਾਜ ਕਹਿ ਲਓ, ਬੇਗਮਪੁਰੇ ਦਾ ਰਾਜ ਕਹਿ ਲਓ, ਇਹ ਵੱਖਰਾ ਹੀ ਆ। ਇਹ ਬਣ ਕੇ ਹੀ ਸਾਨੂੰ ਜਿਹੜੇ ਸਾਡੇ ਹੱਕ ਮਿਲ ਸਕਦੇ ਨੇ। ਸਾਨੂੰ ਇੱਧਰ ਵੀ ਤੁਰਨਾ ਚਾਹੀਦਾ ਸਾਰਿਆਂ ਨੂੰ।
ਜਿਹੜਾ ਹੈਗਾ ਅਸੀਂ Punjab ਦੇ ਨੌਜਵਾਨਾਂ ਨੂੰ, ਵੀਰਾਂ ਨੂੰ, ਸਭ ਨੂੰ ਬੇਨਤੀ ਕਰਦੇ ਹਾਂ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਆਪਦੇ ਬੱਚਿਆਂ ਨੂੰ ਤੇ ਉਹ ਆਪਣੇ ਪਰਿਵਾਰ ਦੇ ਉੱਤੇ ਜਿਹੜਾ ਹੈਗਾ ਉਹ ਕੰਟਰੋਲ ਰੱਖੋ, ਆਪਣੇ ਬੱਚਿਆਂ ਨੂੰ ਜਿਹੜਾ ਹੈਗਾ ਨਸ਼ਿਆਂ ਤੋਂ ਬਚਾਓ। ਵੱਡੀ ਪ੍ਰੋਬਲਮ ਨਸ਼ਿਆਂ ਦੀ ਆ, ਜਿਹਦਾ ਬੱਚਾ ਨਸ਼ੇ ਤੋਂ ਬਚ ਗਿਆ ਸਭ ਸਾਰਾ ਕੁਝ ਹੋ ਗਿਆ। ਹੁਣ ਭਾਈ ਅੰਮ੍ਰਿਤਪਾਲ ਨੇ ਜਿਹੜੀ ਵਹੀਰ ਤੋਰੀ ਸੀ, ਇਸੇ 50% ਜਿਹੜਾ ਨਸ਼ਿਆਂ ਦਾ ਫਰਕ ਪੈ ਗਿਆ ਸੀ ਤੇ ਨੌਜਵਾਨ ਉੱਧਰ ਹੋ ਗਏ ਸੀਗੇ। ਇਹਨਾਂ ਨੂੰ ਸਾਰਿਆਂ ਨੂੰ ਖਤਰਾ ਗਾ ਤੇ ਹੁਣ ਭਗਵੰਤ ਮਾਨ ਸਰਕਾਰ ਨੂੰ ਇਹੀ ਚਾਹੀਦਾ ਵੀ ਜੇ ਇਹਨਾਂ ਨੇ ਹੁਣ ਹੱਥ ਪਾ ਹੀ ਲਿਆ, ਤਕੜੇ ਹੋ ਕੇ ਰਹਿਣ ਤੇ Punjab ਦੇ ਲੋਕ ਇਹਨਾਂ ਨਾਲ ਹੈਗੇ ਨੇ। ਜੇ ਚੰਗੇ ਕੰਮ ਕਰਨਗੇ, ਜਿਹੜਾ ਕੋਈ ਚੰਗਾ ਕੰਮ ਕਰੂ, ਲੋਕ ਸਾਰਾ ਕੁਝ ਜਾਣਦੇ ਨੇ ਨਾ।
ਬਿਲਕੁਲ। ਅੱਜ Sukhbir ਬਾਦਲ ਦਾ ਮੈਂ ਬਿਆਨ ਸੁਣ ਰਿਹਾ ਸੀ, ਅੱਜ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਕਹਿੰਦੇ ਕਿ ਸਾਡਾ ਨਾਂ ਬੇਅਦਬੀ 'ਚ ਜੋੜ ਦਿੱਤਾ ਗਿਆ, ਕਹਿੰਦੇ ਇੱਕ ਜਗ੍ਹਾ ਤੇ ਸਾਡਾ ਨਾਂ ਨਹੀਂ ਆਇਆ। ਅੱਜ ਕਿੰਨੇ ਸਾਲ ਬੀਤ ਗਏ ਨੇ 2015 ਤੋਂ ਬਾਅਦ। ਚਿੱਟੇ ਦੇ ਮਾਮਲੇ 'ਚ ਕਹਿੰਦੇ ਡਰੱਗ ਵਾਲੇ ਮਾਮਲੇ 'ਚ ਅਸੀਂ ਕਾਰਵਾਈ ਕੀਤੀ ਤਾਂ ਬਿਕਰਮ ਮਜੀਠੀਆ ਦਾ ਨਾਮ ਜੋੜਤਾ, ਕਹਿੰਦੇ ਸੁਪਰੀਮ ਕੋਰਟ ਸਾਨੂੰ ਕਲੀਨ ਚਿੱਟ ਮਿਲੀ ਹੋਈ ਆ। ਜਿਹੜਾ 2021 ਦੇ ਵਿੱਚ ਮਾਮਲਾ ਦਰਜ ਕੀਤਾ ਸੀ ਸਾਬਕਾ ਡੀਜੀਪੀ ਨੇ, ਕਹਿੰਦੇ ਉਹਦੇ ਖਿਲਾਫ ਇੱਕ ਵੀ ਚਲਾਨ ਨਹੀਂ ਪੇਸ਼ ਹੋਇਆ, ਇੱਕ ਵੀ ਸਬੂਤ ਨਹੀਂ ਹੈ।
ਤੇ ਮੈਂ ਉਹਨੂੰ Sukhbir ਨੂੰ ਪੁੱਛਣਾ ਚਾਹੁੰਦਾ, ਜਦੋਂ ਉੱਥੇ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋਇਆ ਸੀਗਾ, ਉੱਥੇ ਜਿਵੇਂ ਬੁੜੀ ਦੱਬ ਕੇ ਹੁੰਦੇ ਨੇ ਮੂੰਹ ਉਹਨੇ ਐਂ ਕਰ ਰੱਖਿਆ ਸੀਗਾ। ਜਦੋਂ ਪੁੱਛਦੇ ਸੀਗੇ ਤਖਤ ਦੇ ਜਥੇਦਾਰ ਵੀ ਤੈਂ ਕੰਮ ਕੀਤਾ, ਬੇਅਦਬੀ ਕੀਤੀ ਆ, ਉਦੋਂ ਕਿਵੇਂ ਕਹਿੰਦੇ ਹਾਂ? ਮੈਨੂੰ ਐਂ ਦੱਸ ਹੁਣ Sukhbir ਸਿੰਘ, ਉਦੋਂ ਝੂਠ ਬੋਲਦਾ ਸੀ ਤੂੰ ਜਾਂ ਅੱਜ ਝੂਠ ਬੋਲਦਾ? ਇਹ ਸਵਾਲ ਦਾ ਜਵਾਬ ਦੇ ਦੇ, ਗਾਹਾਂ ਵਾਲੇ ਫਿਰ ਦੱਸਾਂਗੇ ਤੈਨੂੰ ਵੀ ਤੂੰ ਅਕਾਲ ਤਖ਼ਤ ਸਾਹਿਬ ਤੇ ਖੜ ਕੇ ਝੂਠ ਬੋਲਦਾ ਸੀ ਜਾਂ ਹੁਣ ਝੂਠ ਬੋਲ ਰਿਹਾ। ਜਿਹੜੇ ਅਕਾਲ ਤਖ਼ਤ ਸਾਹਿਬ ਨੂੰ ਟਿੱਚ ਸਮਝਦੇ ਹੋਣ, ਜਿਹੜੇ ਅਕਾਲ ਤਖ਼ਤ ਸਾਹਿਬ ਤੇ ਮੰਨੇ ਹੋਣ, ਹਜੇ ਉਹ ਕਹਿੰਦਾ ਮੇਰੀ ਬੇਅਦਬੀ ਨਾਲ ਨਾਂ ਜੋੜਦਾ। ਇਹ ਤਾਂ ਬੇਅਦਬੀਆਂ ਦੋਸ਼ੀ ਹੈ। ਇਹਦਾ ਖਾਲਸਾ ਪੰਥ ਆ ਜਿਹੜਾ, ਇਹ ਸਰਕਾਰ ਨੂੰ ਚਾਹੀਦਾ, ਇਹਨਾਂ ਦਾ ਨਾਂ ਆਇਆ ਹੋਇਆ ਜਿਹੜਾ ਬਾਈਬਲ ਕਾਂਡ ਦੇ ਵਿੱਚ ਇਹਨਾਂ ਦਾ ਨਾਂ ਆ ਗਿਆ, ਤੇ ਜਿਹੜਾ ਬਾਈਬਲ ਵਾਲਾ ਕਾਂਡ ਆ ਉਹਦੇ ਵਿੱਚ ਇਹਨਾਂ ਦੇ ਨਾਂ ਦੇ ਨੇ, ਉਹ ਜਿਹੜੇ ਖੂਨ ਇਹਨਾਂ ਨੇ ਕੀਤੇ ਨੇ, ਜਿਹੜੇ ਇਹਨਾਂ ਨੇ ਮੁੰਡਿਆਂ ਨੂੰ ਗੋਲੀਆਂ ਮਾਰੀਆਂ ਨੇ, ਇਹਨਾਂ ਦਾ ਨਾਂ ਬੋਲਦਾ। ਸਰਕਾਰ ਇਹਨਾਂ ਨੂੰ ਫੜ ਕੇ ਅੰਦਰ ਕਰੇ, ਇਹ ਬਾਹਰ ਨਹੀਂ ਆਉਣੇ ਚਾਹੀਦੇ, ਆ ਹੀ ਨਹੀਂ ਸਕਦੇ, ਬੇਅਦਬੀਆਂ ਦੇ ਦੋਸ਼ੀ ਨੇ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਜਥੇਦਾਰ ਰਾਜਾ ਰਾਜ ਸਿੰਘ ਸਾਡੇ ਨਾਲ ਸੀ, ਤਾਂ ਬਿਲਕੁਲ ਸਵਾਲ ਖੜੇ ਕੀਤੇ ਨੇ, ਸਪਸ਼ਟ ਕਿਹਾ ਕਿ ਜਿਸ ਸਰਕਾਰ ਦੀ ਜ਼ਿੰਮੇਵਾਰੀ ਸੀ Punjab ਦੀ ਨੌਜਵਾਨੀ ਨੂੰ ਸੰਭਾਲਣ ਦੀ, ਤਾਂ ਉਹਨਾਂ ਦੇ ਰਾਜ ਦੇ ਵਿੱਚ ਇਹ ਚੀਜ਼ਾਂ ਆਈਆਂ, ਡਰੱਗ ਆਇਆ, ਚਿੱਟਾ ਆਇਆ, ਤਾਂ ਹੌਲੀ ਹੌਲੀ ਵਧਦਾ ਚਲਿਆ ਗਿਆ। ਤਾਂ ਅੱਜ ਦੇਖ ਲਓ 2025 ਹੈ, ਤਾਂ ਜੇਕਰ ਉਸ ਸਮੇਂ ਹੀ ਉਸ ਚੀਜ਼ ਨੂੰ ਨੱਥ ਪੈ ਜਾਂਦੀ ਜਦੋਂ ਉਸ ਦੀ ਜੜ ਲੱਗ ਰਹੀ ਸੀ, ਤਾਂ ਫਿਰ ਕਿਤੇ ਨਾ ਕਿਤੇ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਉਹ ਬਚ ਸਕਦੀ ਸੀ। ਤਾਂ ਇਹਨਾਂ ਨੇ ਸਾਫ਼ ਕਿਹਾ ਕਿ ਜਾਂਚ ਹੋਣੀ ਚਾਹੀਦੀ ਆ, ਹੋਰ ਵੀ ਜਿਹੜੇ ਲੋਕ ਨੇ ਇਸ ਦੇ ਵਿੱਚ ਇਨਵੋਲਵ ਉਹ ਵੀ ਸਾਹਮਣੇ ਆਉਣੇ ਚਾਹੀਦੇ ਨੇ, ਸਖਤ ਕਾਰਵਾਈ ਹੋਵੇ, ਇਹਨਾਂ ਨੂੰ ਜੇਲ੍ਹਾਂ ਦੇ ਵਿੱਚੋਂ ਜਿਹੜਾ ਨਿਕਲਣ ਨਾ ਦਿੱਤਾ ਜਾਵੇ, ਕਾਨੂੰਨ ਮੁਤਾਬਕ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਜੇਕਰ ਸਰਕਾਰ ਚੰਗੇ ਕੰਮ ਕਰੂਗੀ ਤਾਂ ਹਰ ਕੋਈ ਉਹਨਾਂ ਦੀ ਸਪੋਰਟ ਕਰੇਗਾ, ਜੇਕਰ ਇਸ ਤਰ੍ਹਾਂ ਦੀਆਂ ਕਾਰਵਾਈਆਂ ਹੁੰਦੀਆਂ ਰਹਿਣਗੀਆਂ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman TV, Chandigarh, Mohali.